ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗੇ ਆ, ਸੰਧੂ ਡੇਅਰੀ ਫਾਰਮ ਚ ਬਣਾਉਣ ਲੱਗੇ ਆ। ਬਾਈ ਕੋਲੇ ਛੇ ਹੀਪਰ ਵੱਛੀਆਂ ਨੇ ਬਾਈ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲ ਵੀਰੇ ਕੰਮ ਕਰ।
ਬਾਈ ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ ਬਾਈ।
ਨਾਮ ਤੇ ਐਡਰੈਸ ਬੋਲ ਲਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ।
ਠੀਕ ਆ ਬਾਈ ਧਰਮਿੰਦਰ, ਛੇ ਵੱਛੀਆਂ ਨੇ ਅੱਜ, ਛੇ ਦੀਆਂ ਛੇ ਟੌਪ ਕਲਾਸ ਆ ਨਾ।
ਹਾਂ ਬਾਈ, ਅੱਜ ਦੀ ਵੀਡੀਓ ਚ ਆਪਣੇ ਕੋਲ ਛੇ ਨਾਗ ਆ ਜੀ। ਹਾਂਜੀ ਬਾਈ।
ਠੀਕ ਆ ਬਾਈ, ਤੇ ਇਧਰੋਂ ਸ਼ੁਰੂ ਕਰ ਲੈਂਦੇ। ਕਿੰਨੀ ਉਮਰ ਆ ਪਹਿਲੇ ਨੰਬਰ ਦੀ ਵੱਛੀ ਦੀ?
ਇਹ ਡਾਕਟਰ ਸਵਾ ਸਾਲ ਦੀ ਵੱਛੀ ਹੈਗੀ, ਕੁਆਲਿਟੀ ਪੂਰੀ ਟੌਪ ਆ ਗਈ।
ਹੂੰ
ਜਿੰਨਾ ਸੀਮਨ ਰਿਕਾਰਡ ਆ ਸਾਰੀਆਂ ਇੱਕੇ ਫਾਰਮ ਚੋਂ ਲਈਆਂ ਗਏ ਆਪਾਂ, ਸਾਰਾ ਬਾਇਓਡਾਟਾ ਵੀਡੀਓ ਵੀਡੀਓ ਭੇਜ ਦਾਂਗੇ ਅਗਲੇ ਨੂੰ, ਜਿਹੜੀ ਵੀ ਮੰਗਾਊ ਅਗਲਾ।
ਠੀਕ ਆ ਬਾਈ। ਹੂੰ
ਚਾਰ ਪਹਿਲੀਆਂ ਜਿਹੜੀਆਂ ਵੱਛੀਆਂ,
ਹੂੰ
ਜਰਸੀ ਵੱਛੀ ਦੇ ਬੱਤੀ ਤੇਤੀ ਦਿਨ ਹੋ ਗਏ ਟੀਕਾ ਲੱਗੇ ਨੂੰ, ਤੇ ਇਹਨਾਂ ਦੇ ਮੰਨ ਕੇ ਚੱਲੋ ਵੀ ਇੱਕ ਵੱਛੀ ਦੇ ਸਤਾਰਾਂ ਅਠਾਰਾਂ ਦਿਨ ਹੋਏ ਵੇ ਆ ਤੇ ਦੂਜੀਆਂ ਦੋ ਵੱਛੀਆਂ ਦੇ ਸਤਾਈ ਸਤਾਈ ਅਠਾਈ ਅਠਾਈ ਦਿਨ ਹੋਏ ਵੇ ਟੀਕਾ ਲੱਗਿਆ ਨੂੰ।
ਠੀਕ ਆ। ਹੂੰ ਸਤਾਈ ਸਤਾਈ ਅਠਾਈ ਅਠਾਈ ਦਿਨ ਸੀਮਨ ਲੱਗੇ ਨੂੰ।
ਹਾਂਜੀ,
ਠੀਕ ਆ ਬਾਈ। ਹੂੰ ਆ ਖੋਲਿਓ ਬਾਈ ਪਹਿਲੇ ਨੰਬਰ ਵਾਲੀ। ਕੱਦ ਦੇਖੋ ਬਾਈ, ਕੱਦ ਫੁੱਲ ਆ, ਸੀਮਨ ਲੱਗਿਆ ਵਾ, ਤੇ ਫੇਸ ਦੇਖੋ, ਫੇਸ ਦੀ ਬਿਊਟੀ ਬੜੀ ਕਮਾਲ ਦੀ ਆ, ਕੱਟ ਬਹੁਤ ਚੰਗਾ ਵਾ।
ਬੱਚੀ ਦਾ ਕੱਦ ਵਿੱਡ ਤੇ ਸਟਰਕਚਰ ਦੇਖਿਓ ਤੁਸੀਂ,
ਹੂੰ ਫੁੱਲ ਕੱਦ ਦਾ, ਪਲੀ ਵੀ ਆ ਬੱਚੀ, ਝੋਲੀ ਕਮਾ।
ਬੱਚੀ ਦੀ ਜਿਹੜੀ ਖੜਨੀ ਹੈਗੀ ਸਟਰਕ ਉੱਪਰ ਤੋਂ ਪੂਰੀ ਪਿੱਠ ਪੁੜੇ ਦੀ ਚੜਾਈ ਹੈਗੀ ਤੇ ਥੱਲੇ ਝੋਲੀ ਝੂਲੀ ਬਹੁਤ ਚੰਗੀ ਹੈਗੀ ਡਾਕਟਰ।
ਹੂੰ ਸਹੀ ਗੱਲ ਆ ਬਾਈ। ਕਿਹੜੇ ਸੀਮਨ ਦੀ ਆ ਧਰਮਿੰਦਰ?
ਨਾਭੀ ਥਣਾ ਚਾਰੇ,
ਹੂੰ ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗਰਮ।
ਕੁਆਲਿਟੀ ਦੇਖ ਤੂੰ ਡਾਕਟਰ ਬੱਚੀ ਦੀ ਫੇਰ।
ਕੁਆਲਿਟੀ ਚੈੱਕ ਕਰ ਲਓ।
ਮੈਂ ਕਿਹਾ ਡਾਕਟਰ ਪੂਰੀ ਟੌਪਰ ਵੱਛੀ ਹੈਗੀ।
ਹੂੰ ਕੱਦ ਫੁੱਲ ਆ ਬੱਚੀ ਦਾ।
ਬੱਚੀ ਦਾ ਜਿਹੜਾ ਢਾਂਚਾ ਹੈਗਾ ਉਹ ਦੇਖਣ ਵਾਲਾ ਹੈਗਾ,
ਹੂੰ ਢਾਂਚਾ ਕਮਾਲ ਦਾ, ਫਰੰਟ ਫਰੰਟ ਬਹੁਤ ਚੰਗਾ, ਪੂਰਾ ਇੱਕ ਨੰਬਰ ਆ ਬੱਚੀ ਦਾ। ਤੇ ਕੀ ਮੁੱਲ ਰਹੂਗਾ ਭਰਾ ਇਹਦਾ ਜਾਇਜ਼?
ਕੁਆਲਿਟੀ ਪੂਰੀ ਟੌਪ ਆ ਗਈ। ਸਟ੍ਰਾਈਕਰ ਬੋਲ ਦੀ ਵੱਛੀ ਹੈਗੀ ਡਾਕਟਰ।
ਹੂੰ
ਇਹਦੇ ਸਤਾਈ ਤੋਂ ਅਠਾਈ, ਅੱਜ ਅਠਾਈ ਦਿਨ ਆ ਇਹਦੇ ਵੱਛੀ ਦੇ ਟੀਕਾ ਲੱਗੇ ਨੂੰ।
ਹੂੰ ਠੀਕ ਆ ਬਾਈ।
ਤੇ ਸਿੰਗਲ ਵੱਛੀ ਦਾ ਡਾਕਟਰ ਪ੍ਰਾਈਸ ਇਹਦਾ ਬੱਤੀ ਹਜ਼ਾਰ ਰੁਪਇਆ ਕਰਦੇ ਆ, ਤੇ ਜਾਇਜ਼ ਮਾਨਤਾਨ ਵਿੱਚੋਂ ਕਰ ਦਿਆਂਗੇ, ਤੀਹ ਦੀ ਦੇ ਦਾਂਗੇ ਆਪਾਂ।
ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ,
ਤੀਹ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ ਬਾਈ।
ਹਲਕਾ ਤਾਂ ਜ਼ਰੂਰ ਮੰਨਦੀਆਂ, ਧਲਿਆਰੇ ਦੀਆਂ ਖੁੱਲੀਆਂ ਆਈਆਂ ਹੋਈਆਂ ਨੇ ਬਾਈ ਕੋਲ।
ਹੂੰ ਕੱਦ ਫੁੱਲ ਆ, ਪ੍ਰਿੰਟ ਫੁੱਲ ਚੰਗਾ, ਬਰੀਡ ਫੁੱਲ ਆ, ਸੀਮਨ ਲੱਗਿਆ ਵਾ ਬਾਈ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ।
ਤੇ ਬਾਕੀ ਝੋਲੀ ਝੂਲੀ ਡਾਕਟਰ ਪੂਰੀ ਚੰਗੀ ਆ ਵੱਛੀ ਥੱਲੇ। ਅੱਜ ਅਠਾਈ ਦਿਨ ਆ, ਬੱਚੀ ਦਾ ਸਟਰਕਚਰ ਦੇਖਣ ਵਾਲਾ ਬਾਕੀ ਜਿਹੜਾ ਉੱਪਰ ਲੱਗਾ ਨਾ, ਲੱਤਾਂ ਲੁੱਤਾਂ ਦੀ ਲੈਗ ਸਕੋਰ ਤੇ ਪੱਧਰ ਪੁੱਧਰ ਉੱਪਰੋਂ ਕੱਦ ਕਾਠ ਪੂਰਾ ਫੁੱਲ ਹੈ।
ਹੂੰ ਸਹੀ ਗੱਲ ਆ। ਲੈਕ ਆ ਲੰਮੇ ਲੰਮੇ, ਮੈਂ ਕਹਿਣਾ
ਐਂ ਦੇਖ ਲੈ ਵੀ ਤੂੰ ਲੰਬੀ ਲੰਜੀ ਤੇ ਲੱਤਾਂ ਲੁੱਤਾਂ ਦੀ ਕਿੰਨੀ ਸਿੱਧੀ ਮਜ਼ਬੂਤ ਹੈਗੀ।
ਕਿਆ ਵਾ, ਸਹੀ ਗੱਲ ਆ ਬਈ, ਫੁੱਲ ਕੁਆਲਿਟੀ ਆ ਬੱਸੀ ਚ।
ਹਾਂ, ਢਾਂਚਾ ਪੂਰਾ ਚੰਗਾ ਹੈਗਾ ਵੱਛੀ ਦਾ।
ਹੂੰ ਸਹੀ ਗੱਲ ਆ ਬਈ, ਸਹੀ ਗੱਲ।
ਤੇ ਸਾਰੀਆਂ ਬੱਚੀਆਂ ਦੀਆਂ ਤੀਹ ਤੋਂ ਪਲੱਸ ਮਦਰ ਮਿਲਕ ਰਿਕਾਰਡ ਹੈਗਾ ਵੱਛੀਆਂ ਦਾ। ਤਾਂ ਥੱਲੋਂ ਥਣ ਝੋਲੀ ਦੀ ਬਹੁਤ ਸਾਫ ਆ ਵੱਛੀ।
ਹੂੰ ਝੋਲੀ ਬਾਈ ਬਹੁਤ ਚੰਗੀ ਆ। ਦੋ ਨੰਬਰ ਤੇ ਪਲੀ ਵੀ ਫੁੱਲ ਆ ਦੋ ਨੰਬਰ ਵਾਲੀ ਹੈ।
ਹਾਂ, ਦੋ ਨੰਬਰ ਵਾਲੀ ਵੀ ਡਾਕਟਰ ਪੂਰੀ ਫਾਈ ਫੁੱਲ ਆ ਗਈ।
ਹੂੰ ਚੌੜਾ ਦੇਖੋ, ਪਿੱਠ ਪੁੜਾ ਕਿੰਨਾ ਬਾਈ ਵੱਛੀ ਦਾ, ਕਿਆ ਬਾਤ ਆ, ਕੁਆਲਿਟੀ ਫੁੱਲ ਆ। ਇਹਦੇ ਕਿੰਨੇ ਦਿਨ ਹੋ ਗਏ ਟੀਕੇ ਲੱਗੇ?
ਵੱਛੀ ਦਾ ਫੇਸ, ਇਹਦੇ ਵੀ ਡਾਕਟਰ ਸਤਾਈ ਅਠਾਈ ਦਿਨ ਹੋਏ ਟੀਕਾ ਲੱਗੇ ਨੂੰ।
ਠੀਕ, ਫੇਸ ਬੜਾ ਚੰਗਾ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ, ਪ੍ਰਿੰਟ ਬਹੁਤ ਚੰਗਾ, ਤੋਰਾ ਦੇਖੋ, ਪਲੀ ਵੀ ਫੁੱਲ ਆ।
ਇਹਨਾਂ ਦੇ ਕੈਬਨ ਬੁੱਲ ਦਾ ਜਿਹੜਾ ਸੀਮਨ ਲੱਗਿਆ ਵਾ ਦੋਵਾਂ ਵੱਛੀਆਂ ਦੇ।
ਓਕੇ ਵੀਰੇ।
ਹਾਂ ਹਾਂ ਹਾਂ, ਸੈਗ ਦਾ।
ਹੂੰ ਠੀਕ ਆ ਬਾਈ।
ਹੂੰ, ਚੰਗੇ ਸੀਮਨ ਤੋਂ ਬਾਈ ਦੇ।
ਸਾਰੀ ਐ ਮੰਨ ਕੇ ਚੱਲੋ ਖੁੱਲੀਆਂ ਆਈਆਂ ਕਰਕੇ ਅਲਕਤ ਜ਼ਰੂਰ ਕਰਦੀਆਂ ਤੇ ਉਨੀ ਕੁ ਭੱਜ ਨੱਠ ਵੀ ਪੂਰੀ ਫੁੱਲ ਕਰਦੀਆਂ।
ਹੂੰ, ਸਹੀ ਗੱਲ ਆ ਬਾਈ। ਕੁਆਲਿਟੀ ਫੁੱਲ ਆ, ਪਲੀ ਵੀ ਫੁੱਲ ਆ, ਰਾਜੀ ਆ, ਖਿੱਚ ਖਿੱਚ ਲੈ ਜਾਂਦੀ ਆ, ਫੁੱਲ ਪਲੀ ਵੀ ਆ ਕਰਮ ਵਾਲੀ। ਤੇ ਚੌੜੀ ਦੇਖੋ, ਪੱਧਰ ਪੁੱਧਰ ਉੱਤੋਂ ਫੁੱਲ ਆ ਬਾਈ।
ਪਿੱਠ ਪੁੜੇ ਡਾਕਟਰ ਫੁੱਲ ਚੜਾਈ ਹੈ, ਬਰੂਟ ਬੁੱਲ ਦੀ ਵੱਛੀ ਹੈਗੀ ਤੇ ਥੱਲੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਹੂੰ, ਕਿਆ ਬਾਤ ਆ, ਝੋਲੀ ਬੜੀ ਚੰਗੀ ਆ ਨਾ।
ਫੁੱਲ ਗਾਰੰਟੀ ਹੈ, ਪਿੱਠ ਪੁੜੇ ਦੀ ਚੜਾਈ ਪੂਰੀ ਫੁੱਲ ਹੈਗੀ।
ਹੂੰ, ਪਲੀ ਵੀ ਬਹੁਤ ਆ ਹਨਾ।
ਹਾਂ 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 ਮੁੱਲ ਇਹਦਾ ਵੀ ਡਾਕਟਰ ਬੱਤੀ ਹਜ਼ਾਰ ਹੈ ਵੀ ਤੀਹ ਹਜ਼ਾਰ ਦੀ ਦੇ ਦਾਂਗੇ ਵੱਛੀ ਆਪਾਂ।
ਤੇ ਕੀ ਮੁੱਲ ਆ ਭਰਾ? ਜਾਇਜ਼ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਬੱਤੀ ਹਜ਼ਾਰ ਬਾਈ ਕਹਿੰਦਾ ਤੀਹ ਹਜ਼ਾਰ ਦੀ ਵੱਛੀ ਦੇ ਦਿਆਂਗੇ। ਗੱਬਣ ਵੀ ਆ ਬਾਈ, ਕਿੰਨੇ ਦਿਨ ਹੋ ਗਏ? ਸਤਾਈ ਦਿਨ ਹੋ ਗਏ ਬਾਈ, ਅਠਾਈਵਾਂ ਅਠਾਈਵਾਂ ਦਿਨ।
ਇਹ ਇਹਨਾਂ ਦੋਵਾਂ ਦਾ ਡਾਕਟਰ ਅਠਾਈਵਾਂ ਅਠਾਈਵਾਂ ਦਿਨ ਹੈਗਾ, ਸਤਾਈ ਸਤਾਈ ਦਿਨ ਕੰਪਲੀਟ ਹੋ ਗਏ।
ਓਕੇ ਬਾਈ, ਅੱਗੇ ਤਿੰਨ ਨੰਬਰ ਜੀ।
ਹਾਂ ਹਾਂ ਹਾਂ
ਕਿੰਨੀ ਉਮਰ ਹੈ ਜੀ?
ਇਹ ਡਾਕਟਰ ਹੈਗੀ ਚੌਦਾਂ ਕੁ ਮਹੀਨਿਆਂ ਦੀ ਵੱਛੀ।
ਚੌਦਾਂ ਮਹੀਨਿਆਂ ਦੀ।
ਵੱਛੀ ਦਾ ਫੇਸ
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਾਈ।
ਚਾਲੀ ਇੱਕ ਸਤਾਈ ਰਾਈਫਲ ਬੁੱਲ ਦੀ ਵੱਛੀ ਹੈਗੀ, ਕੁਆਲਿਟੀ ਪੂਰੀ ਫੁੱਲ ਹੈ, ਥਣ ਝੋਲੀ ਬਥੇਰੀ ਸਾਫ ਹੈ, ਪਿੱਠ ਪੁੜੇ ਦੀ ਚੜਾਈ ਬਹੁਤ ਚੰਗੀ ਹੈਗੀ।
ਓਕੇ। ਹੂੰ, ਸਹੀ ਹੈ।
ਅੱਜ ਇਹਦੇ ਅਠਾਰਵਾਂ ਦਿਨ ਆ ਟੀਕਾ ਲੱਗੇ ਨੂੰ।
ਅਠਾਰਵਾਂ ਦਿਨ ਸੀਮਨ ਲੱਗੇ ਨੂੰ ਬਈ।
ਹਾਂ,
ਫੇਸ ਦੇਖੋ, ਫੇਸ ਦੀ ਕੁਆਲਿਟੀ ਬੜੀ ਚੰਗੀ ਆ। ਕਿਹੜਾ ਸੀਮਨ ਲਗਵਾਇਆ ਭਰਾ ਇਹਦੇ?
ਇਹਦੇ ਵੀ ਡਾਕਟਰ ਕੈਬਨ ਬੁੱਲ ਦਾ ਸੀਮਨ ਲੱਗਿਆ ਵਾਗਾ।
ਓਕੇ ਬਾਈ, ਠੀਕ ਆ।
ਹਾਂ,
ਕੁਆਲਿਟੀ ਦੇਖੋ ਲੈ, ਕਿਆ ਬਾਤ ਆ। ਲੰਮੀ ਲੰਮੀ ਫੁੱਲ ਕੱਦ, ਪਲੀ ਵੀ ਜਮਾਂ ਸੀਮਨ ਲੱਗਿਆ ਲਗਵਾਇਆ ਬਾਈ ਹਨਾ।
ਸਾਰੀ ਬਾਈਆਂ ਨੇ ਆਪਾਂ ਨੂੰ ਕਾਪੀ ਦਾ ਬਾਇਓ ਡਿਟੇਲ ਫੋਟੋ ਸਾਰੀ ਦਿੱਤੀ ਹੈ ਟੂ ਜ਼ੈਡ।
ਹੂੰ, ਆਏ ਨਹੀਂ ਹੈਗਾ ਵੀ ਸੀਮਨ ਲਗਵਾਤਾ ਵੀ ਕਾਬਲ ਨਹੀਂ, ਫੁੱਲ ਕਾਬਲ ਆ ਟੀਕਿਆਂ ਦੇ ਤੇ ਟੀਕੇ ਭਰੇ ਭਰਾਏ ਨੇ ਬਾਈ।
ਹਾਂ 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 ਵਜਨ ਵਜੂਦ ਚੰਗਾ ਡਾਕਟਰ, ਥੱਲੇ ਝੋਲੀ ਝਾਲੀ ਦੇਖਣ ਵਾਲੀ ਆ।
ਹੂੰ, ਝੋਲੀ ਕਿਆ ਬਾਤ ਆ, ਕੱਲਾ ਕੱਲਾ ਥਣ ਪੂਰੇ ਗਿੱਟੇ ਦੇ ਥਣ।
ਚਾਰ ਚਾਰ ਹੀ ਥਣ ਹੋਣਗੇ, ਨਿਖੜਵੇਂ ਫੋਟਾ ਛਾਂਗਾ ਤਾਂ ਕਿਸੇ ਦੇ ਹੋਣਗੇ ਹੀ ਨਹੀਂ।
ਹੂੰ, ਠੀਕ ਆ ਬਾਈ। ਤੇ ਇਹਦਾ ਮੁੱਲ ਕੀ ਆ ਫਿਰ?
ਇਹ ਡਾਕਟਰ ਅਠਾਈ ਹਜ਼ਾਰ ਦੀ ਦੇ ਦਾਂਗੇ, ਮਾਨਤਾਨ ਹੋ ਜਾਊਗਾ ਜਾਇਜ਼ ਜਾ।
ਮਾਨਤਾਨ ਹੋ ਜੂ ਭਰਾ? ਅਠਾਈ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂਗਾ।
ਹਾਂ,
ਅੱਗੇ ਬਾਈ ਜਰਸੀ ਦਾ ਡਾਇਮੰਡ ਪੀਸ, ਤੇ ਕਿੰਨੀ ਉਮਰ ਹੋ ਗਈ ਇਹਦੀ?
ਇਹਦੇ ਡਾਕਟਰ ਤੇਤੀਵਾਂ ਦਿਨ ਟੀਕਾ ਲੱਗੇ ਨੂੰ ਹੈਗਾ, ਪ੍ਰੀਤ ਬੁੱਲ ਦੀ ਵੱਛੀ ਹੈਗੀ ਇਹ ਖੁਦ।
ਤੇਤੀ ਦਿਨ ਹੋ ਗਏ। ਹੂੰ, ਚੰਗੇ ਸੀਮਨ ਦੀ ਆ, ਤੇਤੀ ਦਿਨ ਹੋ ਗਏ ਬਾਈ ਕਹਿੰਦਾ ਟੀਕਾ ਭਰਾ ਨੂੰ। ਫੇਸ ਦੇਖੋ, ਬੋਦੀ ਬੜੀ ਚੰਗੀ।
ਇਹਦੀ ਮਦਰ ਅਮੇਠੀ ਦੀ ਸੀਗੀ ਤੇ ਕੁਆਲਿਟੀ ਪੂਰੀ ਟੌਪ ਆ ਗਈ।
ਹੂੰ ਹੂੰ,
ਤੇ ਤੀਜੇ ਸੂਏ ਐਤਕਰੀ ਇਹਦੀ ਮਾਂ ਸੂਈ ਸੀਗੀ ਤੇ ਅਠਾਈ ਕਿਲੋ ਦੁੱਧ ਇਸ ਟਾਈਮ ਸੀਗਾ।
ਢਾਈ ਲੀਟਰ ਦਾ।
ਹਾਂ ਹਾਂ ਹਾਂ
ਲੰਮੀ ਫੁੱਲ ਆ, ਰਾਜੀ ਫੁੱਲ ਆ, ਕੱਦ ਚੰਗਾ, ਝੋਲੀ ਕਮਾਲ ਦੀ ਆ।
ਉਵੇਂ ਤਲਿਆਰੇ ਦੀ ਅਲਕਤ ਉਲਕਤ ਮੰਨਦੀਆਂ ਤੇ ਚੌੜ ਚੂੜ ਤੁਹਾਨੂੰ ਪਤਾ ਹੁਣ ਕਰਨੀ ਆ।
ਹੂੰ,
ਥੱਲੇ ਥਣ ਝੋਲੀ ਬਹੁਤ ਸਾਫ, ਅੱਜ ਤੇਤੀਵਾਂ ਦਿਨ ਆ ਟੀਕਾ ਲੱਗੇ ਨੂੰ।
ਮੈਂ ਓਕੇ ਬਾਈ।
ਹਾਂ ਹਾਂ ਹਾਂ
ਤੇ ਕੀ ਮੁੱਲ ਰਹੂ ਜਾਇਜ਼ ਆ ਫਿਰ ਇਹਦਾ?
ਮੋਲ ਡਾਕਟਰ ਕਰਾਉਣ ਨੂੰ ਚਾਹੇ ਪੈਂਤੀ ਕਰਾ ਲਾ, ਬੱਤੀ ਕਰਾ ਲਾ, ਅਠਾਈ ਹਜ਼ਾਰ ਦੀ ਇਹ ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਅਠਾਈ ਹਜ਼ਾਰ ਦੀ ਵੱਛੀ ਦੇ ਦਿਆਂਗੇ ਬਾਈ ਕਹਿੰਦਾ। ਮੁੱਲ ਕਰਾਉਣਾ ਤੇਤੀ ਬੱਤੀ ਜਿੰਨਾ ਮਰਜ਼ੀ ਕਰਾ ਲਓ।
ਹਾਂ ਹਾਂ ਹਾਂ
ਅੱਗੇ ਭਰਾ ਪੰਜ ਨੰਬਰ।
ਜੇ ਕੋਈ ਚਾਰੇ ਮੰਨ ਕੇ ਚਲੋ ਵੀ ਇਹ ਜਿਹੜੀਆਂ ਟੀਕੇ ਲੱਗੇ ਵੇ ਅੱਗੇ ਚਾਰਾਂ ਦੇ, ਅਗਲੇ ਦੀ ਕਿਸਮਤ ਚ ਗੱਬਣਾ ਨਿਕਲਣ ਚਾਰੇ ਵੱਛੀਆਂ ਹਨਾ, ਤੇ ਜੇ ਕੋਈ ਚਾਰੇ ਵੱਛੀਆਂ ਇਕੱਠੀਆਂ ਲੈ ਕੇ ਜਾਊਗਾ ਆਪਾਂ ਇਹ ਕੁੱਲ ਮਿਲਾ ਕੇ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀਆਂ ਦੇ ਦਾਂਗੇ ਚਾਰੇ।
ਹੂੰ ਹੂੰ, ਹਾਂਜੀ ਹਾਂਜੀ। ਹੂੰ, ਚੱਕ ਬਾਈ, ਇੱਕ ਲੱਖ ਦਸ ਹਜ਼ਾਰ ਦੀਆਂ ਬਾਈ ਕਹਿੰਦਾ ਚਾਰੇ ਦੇ ਦੇਂਗੇ।
ਬਸ ਜਮਾ ਜਾਇਜ਼ ਰੇਟ ਹੀ ਰੱਖਿਆ ਦੇਣ ਲੈਣ ਵਾਲਾ ਚਾਰਾਂ ਦਾ, ਜੇ ਕੋਈ ਚਾਰੇ ਇਕੱਠੀਆਂ ਲੈਂਦਾ ਇਹ।
ਬਹੁਤ ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ, ਬਾਈ ਨੇ ਖਿੱਚ ਕੇ ਮੁੱਲ ਰੱਖਿਆ। ਅੱਗੇ ਭਰਾ ਪੰਜ ਨੰਬਰ।
ਜੇ ਕੋਈ ਲੈ ਕੇ ਜਾਊ ਛੇ ਦੀਆਂ ਛੇ ਤਾਂ ਛੇ ਦੀਆਂ ਡੇਢ ਲੱਖ ਦੀਆਂ ਦੇ ਦਾਂਗੇ ਆਪਾਂ।
ਹਾਂਜੀ, ਡੇਢ ਲੱਖ ਦੀਆਂ ਦੇ ਦਾਂਗੇ।
ਹਾਂ,
ਚੱਕ ਬਾਈ, ਆਫਰ ਹੀ ਅੱਜ ਤਾਂ ਬਾਈ। ਤੋਰ ਦੇ ਬਾਈ, ਇੱਧਰ ਨਾਲ ਦੀ ਤੋਰ ਦੇ ਬਾਈ ਤੂੰ ਮੈਨੂੰ।
ਆ ਨਾਲ ਦੀ ਤੋਰ ਦਿੰਨੇ ਆਪਾਂ।
ਹਾਂ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਹੋਊਗੀ ਦਸ ਤੋਂ ਗਿਆਰਾਂ ਮਹੀਨਿਆਂ ਦੀ।
ਦਸ ਤੋਂ ਗਿਆਰਾਂ ਮਹੀਨੇ ਦੀ ਉਮਰ ਆ।
ਇਹ ਅਜੇ ਮੰਨ ਕੇ ਚੱਲ ਵੀ ਇਹ ਦਸੰਬਰ ਮਹੀਨੇ ਦੇ ਲਾਸਟ ਜਾ ਕੇ ਜਨਵਰੀ ਦੇ ਫਸਟ ਜਾ ਕੇ ਟੀਕਾ ਲਊਗੀ। ਬੱਚੀ ਦੀ ਕੁਆਲਿਟੀ, ਸੈਗ ਦੀ ਬੱਚੀ ਹੈਗੀ, ਲੰਬਾਈ ਤੇ ਥੱਲੇ ਗਰਦਨ ਗੁਰਦਨ ਦੇਖੋ ਬੱਚੀ ਦੀ ਕਿੰਨੀ ਪਤਲੀ ਪੁਤਲੀ ਹੈਗੀ, ਫੇਸ ਦੇਖਿਓ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ ਬਈ। ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਬਣਾ ਬੱਚੀ ਦੇ ਵਿੱਚ ਫੁੱਲ ਆ, ਤੋਰਾ ਇੱਕ ਨੰਬਰ ਆ, ਪੱਧਰ ਫੁੱਲ।
ਹਾਂ, ਇਹ ਚਾਲੀ ਇੱਕ ਤੇਈ ਦੀ ਬੱਚੀ ਹੈਗੀ ਡਾਕਟਰ, ਕੁਆਲਿਟੀ ਪੂਰੀ ਟੌਪ ਆ ਬੱਚੀ ਦੀ, ਤੇ ਚੌਂਤੀ ਪੈਂਤੀ ਕਿਲੋ ਵਾਲੀ ਗਾਂ ਦੀ ਬੱਚੀ ਆ।
ਹੂੰ ਠੀਕ ਆ ਬਾਈ। ਚੌਂਤੀ ਪੈਂਤੀ ਲੀਟਰ ਵਾਲੀ ਬਾਈ ਕਹਿੰਦਾ ਗਾਂ ਦੀ ਬੱਚੀ ਆ। ਝੋਲੀ ਦੇਖੋ ਕਮਾਲ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੁਆਲਿਟੀ ਫੁੱਲ ਆ, ਚਮਕ ਫੁੱਲ ਆ, ਪਲੀ ਵੀ ਆ ਬੱਚੀ।
ਬਾਕੀ ਡਾਕਟਰ ਵਜਨ ਚੰਗਾ ਹੈਗਾ, ਇਸ ਟਾਈਮ ਸਵਾ ਦੋ ਕੁਆਂਟਲ ਤੋਂ ਪਲੱਸ ਹੋਊਗਾ ਮਾੜਾ ਮੋਟਾ weight ਇਹਦਾ।
ਹੂੰ
ਤੇ ਮੰਨ ਕੇ ਚੱਲ ਵੀ ਇਹਦਾ ਮਹੀਨਾ ਸਵਾ ਮਹੀਨਾ ਸੰਧਾਈ ਭਾਲਦੀ ਹੈਗੀ, ਤਿੰਨ ਪੌਣੇ ਤਿੰਨ ਕੁਆਂਟਲ ਤੇ ਟੀਕਾ ਭਰਿਆ ਜਾਂਦਾ।
ਠੀਕ ਆ ਬਾਈ। ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਉਹਦਾ ਡਾਕਟਰ ਪੱਚੀ ਕਰਾ ਲਗੇ, ਇਹ ਆਪਾਂ ਬਾਈ ਹਜ਼ਾਰ ਦੀ ਬੱਚੀ ਦੇ ਦਾਂਗੇ ਜਮਾ।
ਹੂੰ ਚੱਕ ਬਾਈ, ਮੁੱਲ ਕਰਾਉਣਾ ਪੱਚੀ ਕਰਾ ਲਓ, ਬਾਈ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਦੇ ਦਾਂਗੇ।
ਹਾਂ,
ਫੁੱਲ ਕੁਆਲਿਟੀ ਆ, ਫੁੱਲ ਬਰੀਡ ਆ।
ਫੁੱਲ ਬਰੀਡ ਆ
ਅੱਗੇ ਭਰਾ ਲਾਸਟ, ਕਿੰਨੀ ਉਮਰ ਹੈ ਇਹਦੀ?
ਡਾਕਟਰ, ਬ੍ਰਾਂਡ ਦੇਖੀ, ਬਰੂਟ ਬੋਲ ਦੀ ਬੱਚੀ ਆ ਜਿਹਨੂੰ ਅਸਲ ਕਹਿ ਦਈਏ।
ਕਿਆ ਬਾਤ ਆ, ਮੈਂ ਕਹਿੰਦਾ ਡਾਇਮੰਡ ਪੀਸ ਆ, ਪਲੀ ਵੀ ਆ, ਖਿੱਚ ਖਿੱਚ ਲੈ ਜਾਂਦੀ ਆ।
ਬਸ ਖੁੱਲੀਆਂ ਕਰਕੇ ਥੋੜੀ ਹਲਕਤ ਜ਼ਰੂਰ ਮੰਨ
ਹੂੰ ਤੇ ਹੂੰ ਪਲੀ ਵੀ ਫੁੱਲ ਆ ਬਈ।
ਛੱਡ ਦੇ, ਬ੍ਰਾਂਡ ਪੂਰਾ ਤਕੜਾਗਾ।
ਫੇਸ ਦੇਖੋ, ਗੁਲਾਬੀ ਨਾਸਾਂ, ਬਿਊਟੀ ਚੈੱਕ ਕਰੋ, ਬੋਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ, ਡਾਇਮੰਡ ਪੀਸ ਕਹਿ ਸਕਦੇ ਆ, ਕਿਉਂ ਕੁਆਲਿਟੀ ਬੋਲਦੀ ਆ ਮੂੰਹ।
ਫੇਸ ਦੇਖ ਬੱਚੀ ਦਾ, ਕੁਆਲਿਟੀ ਪੂਰੀ ਫੁੱਲ ਆ, ਸਟਰਕਚਰ ਪੂਰਾ ਚੰਗਾਗਾ। ਬਾਕੀ ਧੌਣ ਥੱਲੇ ਭੋਰਾ ਵੀ ਜਿਵੇਂ ਕਹਿੰਦਾ ਝਾਲਰ ਝੁੱਲਰ ਹੈ ਨਹੀਂਗੀ, ਖੁੱਲੀਆਂ ਆਈਆਂ ਕਰਕੇ ਉਨੀ ਕੁ ਮਸਤੀ ਜ਼ਰੂਰ ਕਰਦੀਆਂ।
ਹੂੰ ਸਹੀ ਆ ਭਰਾ, ਸਹੀ ਆ।
ਬਾਕੀ ਪੱਧਰ ਪੁੱਧਰ ਤੇ ਪਿੱਠ ਪੁੜੇ ਦੀ ਚੜਾਈ ਪੂਰੀ ਚੰਗੀ ਹੈ,
ਹੂੰ ਸਹੀ ਆ, ਝੋਲੀ ਬਹੁਤ ਚੰਗੀ ਆ ਯਾਰ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਕੱਦ ਪ੍ਰਿੰਟ, ਪੱਧਰ ਪੁੱਧਰ ਫੁੱਲ, ਚਮਕ ਫੁੱਲ ਆ ਬੱਚੀ ਤੇ, ਫੁੱਲ ਬਰੀਡ ਆ ਬਾਈ।
ਝੋਲੀ ਬਹੁਤ ਚੰਗੀ ਹੈ ਥੱਲੇ।
ਤੇ ਕੀ ਮੁੱਲ ਆ ਫਿਰ ਜਾਇਜ਼ ਜਮਾ?
ਇਹ ਪੱਚੀ ਹਜ਼ਾਰ ਦੀ ਦੇ ਦਾਂਗੇ ਡਾਕਟਰ ਆਪਾਂ, ਮਾਨਤਨ ਹੋ ਜਾਊਗਾ।
ਮਾਨਤਨ ਹੋ। ਚੱਕ ਬਾਈ, ਪੱਚੀ ਹਜ਼ਾਰ ਦੀ ਬਾਈ ਕਹਿੰਦਾ ਬੱਚੀ ਦੇ ਦਾਂਗੇ, ਮਾਨਤਨ ਫੁੱਲ ਹੋਣਾਗਾ। ਛੇ ਦੀਆਂ ਛੇ ਇਕੱਠੀਆਂ ਲਾਉਂਗੇ, ਡੇਢ ਲੱਖ ਦੀਆਂ ਦੇ ਦੂੰਗੇ, ਡੇਢ ਲੱਖ ਦੀਆਂ ਦੇ ਦਾਂਗੇ ਬਾਈ ਕਹਿੰਦਾ ਛੇ ਦੀਆਂ।
ਛੇ ਦੀਆਂ ਛੇ ਡੇਢ ਲੱਖ ਦੀਆਂ ਦੇ ਦਾਂਗੇ। ਇਹ ਜੋੜਾ ਕੋਈ ਲਊਗਾ, ਇਹ ਫਾਈਨਲ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਹੂੰ ਠੀਕ ਆ, ਇਹ ਪੰਤਾਲੀ ਹਜ਼ਾਰ ਦਾ ਜੋੜਾ ਦੇ ਦਾਂਗੇ।
ਹਾਂ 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 ਹਾਂ
ਚੱਕ ਬਈ, ਆਫਰਾਂ ਨੇ, ਇੱਕ ਲਿਆਣੀ ਇੱਕ ਲੈ ਜਾਓ, ਦੋ ਲਿਆਣੀਆਂ ਦੋ ਲੈ ਜਾਓ, ਛੇ ਦੀਆਂ ਛੇ ਲਿਆਣੀਆਂ ਛੇ ਲੈ ਜਾਓ। ਬਾਈ ਕਹਿੰਦਾ ਉਹ ਦਾ ਬਾਈ ਫੁੱਲ ਮਾਨਤਾਨ ਹੋ ਜਾਊਗਾ।
ਹੋ ਜਾਊਗਾ।
ਕੱਲੀ ਕੱਲੀ ਜੋ ਵੀ ਬਾਈ ਕਹਿੰਦਾ ਵਧੀਆ ਮਾਨਤਾਨ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਬਾਈ। ਤੇ ਕੀ
ਡਾਕਟਰ ਜਿੱਥੋਂ ਦਾ ਬੰਦਾ ਮਰਜ਼ੀ ਖਰੀਦ ਕਰ ਲੇ, ਅੱਧਾ ਕਿਰਾਇਆ ਡਿਸਕਾਊਂਟ ਕਰ ਦਾਂਗੇ ਆਪਾਂ।
ਹੂੰ ਚੱਕ ਬਾਈ, ਹਾਂ
ਹੋਰ ਦੱਸੋ, ਜੇ ਸਾਰੇ ਦੀਆਂ ਸਾਰੀਆਂ ਇਕੱਠੀਆਂ ਲਓ ਛੇ ਦੀਆਂ ਛੇ ਡੇਢ ਲੱਖ ਦੇ ਵਿੱਚ।
ਚੱਕ ਬਾਈ। ਹੂੰ ਕਿਰਾਇਆ ਬਾਈ ਕਹਿੰਦਾ ਅੱਧਾ।
ਕੁਆਲਿਟੀ ਪੂਰੀ ਫੁੱਲ ਆ, ਜਰਸੀ ਵੀ ਜਮਾ ਡਾਇਮੰਡ ਪੀਸ ਆ ਜਿਹੜੀ ਵਿੱਚ ਆ, ਫੁੱਲ ਬਰਾਬਰ। ਆਪਣਾ ਕਹਿੰਦਾ ਨਾ ਵੀ ਜਰਸੀ ਛੋਟੀਆਂ ਹੁੰਦੀਆਂ ਨੇ ਤੇ ਐਚ ਬਰਾਬਰ ਦਾ ਕੱਦ ਵਜਣਾ ਇਹਨਾਂ ਦਾ।
ਹੂੰ ਸਹੀ ਹੈ, ਸਹੀ ਆ ਬਾਈ, ਸਹੀ ਆ, ਫੁੱਲ ਬਰੀਡ ਆ ਯਾਰ, ਫੇਸ ਫੂਸ ਬੜਾ ਚੰਗਾ। ਠੀਕ ਆ ਭਰਾ ਵਾ, ਪਲੀ ਪਈ ਆ, ਬਸ ਸਾਂਭਣ ਦੀ ਲੋੜ ਆ ਹੁਣ ਥੱਲੇ ਜਾ ਕੇ ਹਨਾ ਬਾਈ, ਚੰਗੇ ਰੁਪਈਏ ਵਟਾਊ ਅੱਗੇ ਜਾ ਕੇ।
ਹਾਂ, ਤੇ ਚਾਰ ਪੈਸੇ ਮੂਹਰੇ ਚੰਗੇ ਰੁਪਏ ਇਕੱਠੇ ਕਰ ਜਾਣਗੀਆਂ।
ਹੂੰ ਸਹੀ ਗੱਲ ਹੈ, ਐਫ ਡੀ ਵਾਲਾ ਕੰਮ ਹੋ ਜਾਣਾ ਬਾਈ। ਧੰਨਵਾਦ।